ਹਾਲੇਲੂਇਆ। ਕਿਹਦੇ ਸ਼ਬਦ ਨੇ ਮੱਤੀ ਦੀ ਅੰਜੀਲ 'ਚ? ਪ੍ਰਭੂ ਯੀਸ਼ੂ ਮਸੀਹ ਦੇ ਬੋਲੇ ਹੋਏ ਸ਼ਬਦ ਹੈ। ਕੋਈ ਵੀ ਮਨੁੱਖ ਦੋ ਮਾਲਕਾਂ ਦੀ ਸੇਵਾ ਨਹੀਂ ਕਰਦਾ, ਨਾ ਕਰ ਸਕਦਾ ਹੈ। ਇੱਕ ਨਾਲ ਵੈਰ, ਦੂਜੇ ਨਾਲ ਪ੍ਰੀਤ, ਜਾਂ ਇੱਕ ਨਾਲ ਮਿਲਿਆ ਰਹੇਗਾ, ਦੂਜੇ ਨੂੰ ਤੁੱਛ ਜਾਣੇਗਾ। ਪ੍ਰਭੂ ਦੇ ਪਿਆਰੇ ਲੋਕੋ, ਯੀਸ਼ੂ ਮਸੀਹ ਸਿਖਾਉਂਦੇ ਹਨ ਕਿ ਲੋਕ ਪਰਮੇਸ਼ਵਰ ਅਤੇ ਧਨ ਦੋਨਾਂ ਦੀ ਸੇਵਾ ਨਹੀਂ ਕਰ ਸਕਦੇ। ਹਾਲੇਲੂਇਆ। ਦੋਨਾਂ ਦੀ ਸੇਵਾ ਨਹੀਂ ਕਰ ਸਕਦੇ। ਇਹਦੇ ਵਿੱਚੋਂ ਇੱਕ ਨੂੰ ਚੁਣਨਾ ਹੈ। ਬੋਲੋ ਹਾਲੇਲੂਇਆ। ਇੱਕ ਨੂੰ ਚੁਣਨਾ ਆ। ਬੜੀ ਵਧੀਆ ਗੱਲ ਹੈ ਜੇ ਤੁਸੀਂ ਇੱਕ ਨੂੰ ਚੁਣ ਲਿਆ, ਪਰਮੇਸ਼ਰ ਨੂੰ ਚੁਣ ਲਿਆ, ਤੇ ਬਾਈਬਲ 'ਚ ਇਹ ਵੀ ਲਿਖਿਆ ਹੈ ਕਿ ਤੁਹਾਡੀਆਂ ਲੋੜਾਂ ਨੂੰ ਵੀ ਪੂਰਾ ਕਰੇਗਾ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਸਵਰਗ ਵੀ ਦੇ ਸਕਦਾ ਹੈ। ਔਰ ਕੀ ਕਹਿੰਦਾ ਹੈ ਕਿ ਆਪਣੇ ਪ੍ਰਾਣਾਂ ਦੇ ਲਈ ਕੋਈ ਚਿੰਤਾ ਨਾ ਕਰਨਾ, ਕੀ ਖਾਵਾਂਗੇ, ਕੀ ਪੀਵਾਂਗੇ, ਕੀ ਪਹਿਨਾਂਗੇ। ਅੱਗੇ ਜਾ ਕੇ ਜਦੋਂ ਅਸੀਂ ਇਹਦੇ ਚ ਅੱਗੇ ਹੋਰ ਜਾਂਦੇ ਹਾਂ ਤਾਂ ਉੱਥੇ ਲਿਖਿਆ, ਆਕਾਸ਼ ਦੇ ਪੰਛੀਆਂ ਵੱਲ ਵੇਖ, ਜਿਹੜੇ ਨਾ ਬੀਜਦੇ ਨੇ ਤੇ ਨਾ ਵੱਢਦੇ ਨੇ, ਤੇ ਪਰਮੇਸ਼ਰ ਉਹਨਾਂ ਦਾ ਵੀ ਇੰਤਜ਼ਾਮ ਕਰਦਾ ਹੈ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ। ਹਾਲੇਲੂਇਆ। ਮਨੁੱਖ ਨੂੰ ਜ਼ਿਆਦਾ ਚਿੰਤਾ ਰਹਿੰਦੀ ਹੈ। ਬਾਕੀ ਜਿੰਨੇ ਵੀ ਜੀਵ ਜੰਤੂ ਨੇ, ਉਹਨਾਂ ਨੂੰ ਕੋਈ ਚਿੰਤਾ ਨਹੀਂ, ਪਰਮੇਸ਼ਰ ਉਹਨਾਂ ਦਾ ਪ੍ਰਬੰਧ ਕਰਦਾ ਹੈ। ਹਾਲੇਲੂਇਆ। ਤੋ ਸਭ ਤੋਂ ਵੱਡੀ ਗੱਲ, ਮੈਂ ਉਸ ਪਾਸੇ ਨਹੀਂ ਜਾਵਾਂਗਾ। ਸਾਨੂੰ ਉਹੀ ਕਰਨਾ ਆ ਜਿਹੜਾ ਪਰਮੇਸ਼ਰ ਸਾਨੂੰ ਆਗਿਆ ਦਿੰਦਾ ਆ। ਬੋਲੋ ਹਾਲੇਲੂਇਆ। ਜੇ ਅਸੀਂ ਧਨ ਨਾਲ ਪ੍ਰੇਮ ਕਰਾਂਗੇ ਤੇ ਉਹਦੀ ਜਿਹੜੀ ਵਾਸਨਾ ਦਾ ਪਾਲਣ ਕਰਾਂਗੇ, ਤੇ ਅਸੀਂ ਪਰਮੇਸ਼ਰ ਤੋਂ ਦੂਰ ਹੋ ਜਾਵਾਂਗੇ। ਬਾਈਬਲ 'ਚ ਪੜ੍ਹਿਆ, ਇੱਕ ਵਾਰੀ ਯੀਸ਼ੂ ਮਸੀਹ ਦੇ ਕੋਲ ਇੱਕ ਮਨੁੱਖ ਆਇਆ। ਮਨੁੱਖ ਆ ਕੇ ਕਹਿੰਦਾ ਹੈ, ਪ੍ਰਭੂ ਜੀ, ਮੈਂ ਕੀ ਕਰਾਂ ਜੋ ਸਵਰਗ ਰਾਜ ਦਾ ਅਧਿਕਾਰੀ ਬਣ ਜਾਵਾਂ? ਸੰਦੀਪਕ ਜੀਵਨ ਲੈ ਜਾਵਾਂ? ਤੇ ਖੁਦਾਵੰਦ ਯੀਸ਼ੂ ਮਸੀਹ ਨੇ ਕਿਹਾ, ਤੂੰ ਮੈਨੂੰ ਸੱਚ ਕਹਿੰਦਾ ਹੈ, ਸੱਚ ਪਰਮੇਸ਼ਵਰ ਹੈ, ਕੀ ਤੂੰ ਮੇਰੇ ਹੁਕਮਾਂ ਨੂੰ ਮੰਨਦਾ ਹੈ? ਕਹਿੰਦਾ, ਜਦੋਂ ਦਾ ਛੋਟਾ ਜਿਹਾ ਸੀ ਨਾ, ਉਦੋਂ ਦਾ ਹੀ ਮੈਂ ਤੇਰੇ ਹੁਕਮਾਂ ਨੂੰ ਮੰਨਦਾ। ਵਾਹ, ਬਾਲਕਪੁਣੇ ਤੋਂ ਮੈਂ ਤੇਰੇ ਹੁਕਮਾਂ ਨੂੰ ਮੰਨਦਾ, ਜਵਾਬ ਦਿੰਦਾ ਹੈ। ਯੀਸ਼ੂ ਮਸੀਹ ਉਹਨੂੰ ਬੜਾ ਪ੍ਰੇਮ ਕਰਦਾ ਹੈ। ਜਿਹੜਾ ਉਹਦੇ ਹੁਕਮਾਂ ਨੂੰ ਮੰਨਦਾ ਹੈ, ਪ੍ਰਭੂ ਉਹਨੂੰ ਕੀ ਕਰਦਾ ਹੈ? ਪ੍ਰੇਮ ਕਰਦਾ ਹੈ। ਅੱਛਾ ਬੇਟਾ, ਇੱਕ ਗੱਲ ਦਾ ਤੇਰੇ 'ਚ ਘਾਟਾ ਹੈ। ਕਿਹੜਾ ਪ੍ਰਭੂ? ਤੂੰ ਮੇਰੇ ਨਾਲੋਂ ਜ਼ਿਆਦਾ ਧਨ ਨਾਲ ਪ੍ਰੇਮ ਰੱਖਦਾ ਹੈ। ਹਾਲੇਲੂਇਆ। ਮੇਰੇ ਨਾਲ ਵੀ ਪ੍ਰੇਮ ਰੱਖਦਾ ਆ। ਮਰਕਸ ਦਸ ਦਾ ਸਤਾਰਾਂ ਤੋਂ ਬਾਈ ਵਚਨ ਪੜ੍ਹ ਲੈਣਾ। ਤੂੰ ਮੇਰੇ ਨਾਲ ਵੀ ਪ੍ਰੇਮ ਰੱਖਦਾ ਹੈ ਤੇ ਧਨ ਨਾਲ ਵੀ ਪ੍ਰੇਮ, ਇੱਕ ਪਾਸਾ ਕਰ ਲੈ। ਦੋ ਮਾਲਕ ਰੱਖੇ ਹੋਏ ਆ, ਤੂੰ ਸੰਦੀਪਕ ਜੀਵਨ ਵੀ ਲੈਣਾ ਚਾਹੁੰਦਾ ਆ ਤੇ ਇਧਰੋਂ ਵੀ ਧਿਆਨ ਨਹੀਂ ਹਟਾਉਣਾ ਚਾਹੁੰਦਾ ਆ। ਬੋਲੋ ਹਾਲੇਲੂਇਆ। ਧਿਆਨ ਹਟਾਉਣ ਦੇ ਲਈ ਖੁਦਾਵੰਦ ਯਿਸੂ ਮਸੀਹ ਨੇ ਕਿਹਾ, ਐ ਕਰ, ਧਨ ਰੱਖਣਾ ਮਾੜੀ ਗੱਲ ਨਹੀਂ, ਧਨ ਤੇ ਮਨ ਲਾਣਾ ਮਾੜੀ ਗੱਲ ਹੈ, ਕਿਉਂਕਿ ਨਾਲ ਨਹੀਂ ਜਾਣਾ ਇਹਨੇ। ਬੋਲੋ ਹਾਲੇਲੂਇਆ। ਐ ਕਰ, ਇਹ ਵੰਡ ਦੇ ਗਰੀਬਾਂ ਨੂੰ ਵੇਚ ਵੱਟ ਕੇ ਤੇ ਮੇਰੇ ਪਿੱਛੇ ਆ ਜਾ, ਤੈਨੂੰ ਸੰਦੀਪਕ ਜੀਵਨ ਮਿਲੇਗਾ ਤੇ ਸਵਰਗ ਵਿੱਚ ਧਨ ਮਿਲੇਗਾ। ਨਿਰਾਸ਼ ਹੋ ਕੇ ਚਲਾ ਗਿਆ। ਹਾਲੇਲੂਇਆ। ਨਿਰਾਸ਼ ਹੋ ਕੇ। ਕੋਈ ਮਨੁੱਖ ਦੋ ਮਾਲਕਾਂ ਦੀ ਸੇਵਾ, ਸਮਝ ਆਈ ਕਿ ਨਹੀਂ ਬਈ? ਆਇਆ ਮਨੁੱਖ ਉਹਦੇ ਕੋਲ, ਪ੍ਰਭੂ ਨੂੰ ਵੀ ਲੈਣਾ ਚਾਹੁੰਦਾ ਆ, ਮਾਇਆ ਵੀ ਰੱਖਣਾ ਚਾਹੁੰਦਾ ਆ। ਮਾਇਆ ਰੱਖਣੀ ਮਾੜੀ ਗੱਲ ਨਹੀਂ, ਪਰ ਮਾਇਆ ਤੇ ਮਨ ਲਗਾ ਕੇ ਰੱਖਿਆ ਹੋਇਆ ਹੈ, ਉਹਦੇ ਨਾਲੋਂ ਉਹਨੂੰ ਜ਼ਿਆਦਾ ਪ੍ਰੇਮ ਪਿਆ ਕਰਦਾ ਆ। ਬੋਲੋ ਹਾਲੇਲੂਇਆ, ਜ਼ੋਰ ਸੇ ਬੋਲੋ ਹਾਲੇਲੂਇਆ। ਤੋ ਸੱਚਾਈ ਇਹੀ ਹੈ, ਅਸੀਂ ਖੁਦਾਵੰਦ ਯਿਸੂ ਮਸੀਹ ਨੂੰ ਚੁਣਿਆ ਆ। ਧਨ ਦੋ ਮਾਲਕਾਂ ਦੇ ਵਿੱਚ ਧਨ ਹੋ ਸਕਦਾ ਹੈ, ਸੰਸਾਰ ਹੋ ਸਕਦਾ ਹੈ, ਪਾਪ ਹੋ ਸਕਦਾ ਆ, ਪਰਮੇਸ਼ਵਰ ਹੋ ਸਕਦਾ ਆ, ਪਰਮੇਸ਼ਵਰ ਦੇ ਬਰਾਬਰ ਸ਼ੈਤਾਨ ਹੋ ਸਕਦਾ ਆ। ਅੱਜ ਅਸੀਂ ਆਪਣੀ ਜ਼ਿੰਦਗੀ ਨੂੰ ਜਾਂਚਣਾ ਆ ਕਿ ਮੇਰਾ ਮਾਲਕ ਇੱਕੋ ਏ ਕਿ ਦੋ ਨੇ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯਿਸੂ ਮਸੀਹ ਕੇ ਨਾਮ ਕੀ। ਇੱਕ ਪਾਸੇ ਪਰਮੇਸ਼ਵਰ ਹੈ, ਦੂਜੇ ਪਾਸੇ ਅੰਧਕਾਰ ਹੈ। ਇੱਕ ਪਾਸੇ ਪਰਮੇਸ਼ਵਰ ਹੈ, ਦੂਸਰੇ ਪਾਸੇ ਪਾਪ ਹੈ। ਕੀ ਅਸੀਂ ਦੋਨਾਂ ਮਾਲਕਾਂ ਦੇ ਨਾਲ ਜੁੜੇ ਹੋਏ ਹਾਂ ਕਿ ਇੱਕ ਨਾਲ? ਇਹ ਬਹੁਤ ਬੜਾ ਸਵਾਲ ਹੈ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯਿਸੂ ਮਸੀਹ ਕੇ ਨਾਮ ਕੀ। ਅਸੀਂ ਚੋਣ ਕਰਨੀ ਹੈ, ਸਾਡਾ ਮਾਲਕ ਪਰਮੇਸ਼ਵਰ ਹੈ ਜਾਂ ਸ਼ੈਤਾਨ ਹੈ।
ਪਰਮੇਸ਼ਰ ਹੈ ਜਾਂ ਅੰਧਕਾਰ ਹੈ। ਅਗਰ ਆਪ ਦੋਵੇਂ ਹੀ ਚੀਜ਼ਾਂ ਦੀ ਸੇਵਾ ਕਰ ਰਹੇ ਹੋ, ਦੁਨੀਆਦਾਰੀ ਦੇ ਵਿੱਚ ਵੀ, ਰੀਤੀ ਰਿਵਾਜਾਂ ਦੇ ਵਿੱਚ ਵੀ ਚੱਲ ਰਹੇ ਹੋ, ਪਰਮੇਸ਼ਰ ਵੀ ਨਾਲ ਚੱਲ ਰਹੇ ਹੋ, ਤੁਸੀਂ ਨਾ ਇੱਧਰ ਦੇ ਰਹਿਣਾ ਤੇ ਨਾ ਇੱਧਰ ਦੇ ਰਹਿਣਾ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ। ਕੋਈ ਵੀ ਮਨੁੱਖ ਦੋ ਮਾਲਕਾਂ ਦੀ ਸੇਵਾ, ਨਿਰਾਸ਼ਾ ਆ ਜਾਂਦੀ ਹੈ। ਬਾਈਬਲ ਦੇ ਵਿੱਚ ਰਸੂਲਾਂ ਦੇ ਕਿਤਾਬ ਪੰਜ ਅਧਿਆਇ ਦੇ ਵਿੱਚ ਲਿਖਿਆ, ਬੜੇ ਵਧੀਆ ਪ੍ਰਭੂ ਦੇ ਨਾਲ ਹਨਾਨੀਆਂ ਤੇ ਸਫੀਰਾਂ ਵਧੀਆ ਚੱਲਦੇ ਐ, ਖੁਦਾ ਦੀ ਵੱਡੀ ਕਿਰਪਾ ਆ। ਇੱਕ ਦਿਨ ਸੁਖਣਾ ਸੁੱਖ ਲੈਂਦੇ ਐ ਕਿ ਆ ਜ਼ਮੀਨ ਵਿਕ ਜਾਏ ਤੇ ਪ੍ਰਭੂ ਤੇਰੀ ਸੇਵਾ ਚ ਲਾ ਦਿਆਂ। ਪ੍ਰਭੂ ਨੂੰ ਵੀ ਰੱਖਿਆ ਹੋਇਆ ਨਾਲੇ, ਧਨ ਨੂੰ ਵੀ ਨਾਲੇ। ਬੋਲੋ ਹਾਲੇਲੂਇਆ। ਕੀ ਕੀਤਾ? ਜਿਹੜੀ ਸੁਖਣਾ ਸੁੱਖੀ ਸੀ ਉਹਦੇ ਚੋਂ ਅੱਧ ਘਰੇ ਰੱਖ ਲਿਆ। ਪਤਰਸ ਦੇ ਕੋਲ ਜਦੋਂ ਦੇਣ ਵਾਸਤੇ ਪਹੁੰਚੇ ਤੇ ਪਤਰਸ ਦੇ ਅੰਦਰੋਂ ਪਵਿੱਤਰ ਆਤਮਾ ਬੋਲਿਆ ਕਿ ਪਤਰਸ ਬੋਲਦਾ ਏ ਕਿ ਤੁਸੀਂ ਪਵਿੱਤਰ ਆਤਮਾ ਨੂੰ ਝੂਠ ਬੋਲਿਆ? ਪੁੱਛਦਾ ਕਿ ਇੰਨੇ ਨੂੰ ਵਿਕੀ? ਕਹਿੰਦਾ ਹਾਂਜੀ ਇੰਨੇ ਨੂੰ ਵਿਕੀ, ਅੱਧੇ ਘਰੇ ਰੱਖ ਆਇਆ ਸੀ। ਬੋਲੋ ਹਾਲੇਲੂਇਆ। ਇੱਕ ਪਾਸੇ ਖੁਦਾ, ਦੂਸਰੇ ਪਾਸੇ ਧਨ। ਉਹਦੇ ਤੇ ਵੀ ਮਨ ਲਗਾਉਣਾ ਚਾਹੁੰਦਾ ਹੈ ਤੇ ਪਰਮੇਸ਼ਰ ਤੇ ਵੀ ਮਨ ਲਗਾਉਣਾ ਚਾਹੁੰਦਾ ਆ, ਤੇ ਸੇਵਾ ਵਿਅਰਥ ਚਲੀ ਗਈ। ਬੋਲੋ ਹਾਲੇਲੂਇਆ। ਚਲੀ ਗਈ ਕਿ ਨਹੀਂ? ਜੇ ਬਾਈਬਲ ਪੜ੍ਹਨੀ ਹੈ, ਰਸੂਲਾਂ ਦਾ ਕਰਤੱਬ ਪੰਜ ਅਧਿਆਇ ਪੜ੍ਹ ਲੈਣਾ। ਦੋ ਮਾਲਕ। ਪਤਰਸ ਕਹਿੰਦਾ ਹੈ ਤੁਸੀਂ ਪਵਿੱਤਰ ਆਤਮਾ ਨਾਲ ਝੂਠ ਬੋਲਿਆ। ਕਿਹਦੇ ਨਾਲ ਝੂਠ ਬੋਲਿਆ? ਉੱਚੀ ਬੋਲੋ, ਕਿਹਦੇ ਨਾਲ ਝੂਠ ਬੋਲਿਆ? ਤੁਸੀਂ ਪਵਿੱਤਰ ਆਤਮਾ ਨਾਲ ਝੂਠ ਬੋਲਿਆ। ਫੁੜਕ ਕੇ ਮਰ ਗਿਆ। ਪਤਨੀ ਆ ਗਈ, ਪੁੱਛਦੀ ਹੈ, ਪਤਰਸ ਪੁੱਛਦਾ ਹੈ, ਹਾਂ ਸਫੀਰਾ, ਇੰਨੇ ਨੂੰ ਸੌਦਾ ਹੋਇਆ ਸੀ? ਉਹਨੇ ਵੀ ਨਾਲ ਹਾਮੀ ਭਰਤੀ, ਇੰਨੇ ਨੂੰ ਹੋਇਆ ਸੀ। ਉਹਨੇ ਕਿਹਾ ਤੇਰੇ ਪਤੀ ਨੂੰ ਦੱਬਣ ਵਾਸਤੇ ਬਾਹਰ ਗਏ ਐ, ਅਜੇ ਪੈਰ ਬੂਹਿਆਂ ਦੇ ਵਿੱਚ ਹੋਣਗੇ, ਤੇਰਾ ਵੀ ਕੰਮ ਤਮਾਮ ਹੋ ਜਾਊਗਾ। ਹੋ ਗਿਆ, ਤੇਰੇ ਭਰਤੇ ਨੂੰ ਦੱਬਣ ਗਏ। ਬੋਲੋ ਹਾਲੇਲੂਇਆ। ਦੋ ਮਾਲਕਾਂ ਦੀ ਸੇਵਾ ਨਹੀਂ ਹੋ ਸਕਦੀ। ਬੋਲੋ ਹਾਲੇਲੂਇਆ, ਜ਼ੋਰ ਸੇ ਬੋਲੋ ਹਾਲੇਲੂਇਆ। ਖੁਦਾ ਦੇ ਨਾਲ ਵੀ ਚੱਲਣਾ ਚਾਹੁੰਦੇ ਐ ਤੇ ਪਰਮੇਸ਼ਰ ਨਾਲ ਕੀਤੇ ਵਾਅਦੇ ਵੀ ਪੂਰਾ ਨਹੀਂ ਕਰਨਾ ਚਾਹੁੰਦੇ। ਗਲਤ ਹੋ ਗਿਆ ਕੰਮ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ। ਇੱਕ ਸਮੇਂ ਕੋਈ ਵਿਅਕਤੀ ਦੋ ਜਗ੍ਹਾ ਤੇ ਨਹੀਂ ਜਾ ਸਕਦਾ। ਦੋ ਜਗ੍ਹਾ ਤੇ ਇੱਕ ਸਮੇਂ ਤੇ ਕੋਈ ਵੀ ਵਿਅਕਤੀ ਦੋ ਜਗ੍ਹਾ ਤੇ ਨਹੀਂ ਜਾ ਸਕਦਾ। ਜਿਸ ਤਰ੍ਹਾਂ ਦੋ ਸੁਆਮੀ ਨੇ, ਦੋ ਹੀ ਰਾਜ ਨੇ, ਦੋ ਹੀ ਚੀਜ਼ਾਂ ਨੇ, ਸਵਰਗ ਅਤੇ ਨਰਕ, ਦੋ ਹੀ ਰਸਤੇ ਨੇ, ਚੌੜਾ ਅਤੇ ਭੀੜਾ। ਬੋਲੋ ਹਾਲੇਲੂਇਆ। ਦੋ ਹੀ ਰਸਤੇ ਨੇ, ਚੌੜਾ ਅਤੇ ਭੀੜਾ। ਦੋਨਾਂ ਰਸਤਿਆਂ ਤੇ ਨਹੀਂ ਚੱਲਿਆ ਜਾਣਾ ਕਿ ਚੱਲ ਜਾਵਾਂਗੇ? ਬੋਲੋ, ਨਹੀਂ ਚੱਲਿਆ ਜਾਣਾ। ਚੌੜੇ ਤੇ ਗਏ ਤੇ ਭੀੜੇ ਤੋਂ ਰਹਿ ਜਾਵਾਂਗੇ, ਜੇ ਭੀੜੇ ਤੇ ਗਏ ਤੇ ਚੌੜੇ ਤੋਂ ਰਹਿ ਜਾਵਾਂਗੇ। ਦੋਨਾਂ ਦੇ ਵਿੱਚੋਂ ਪ੍ਰਭੂ ਕਹਿੰਦਾ ਇੱਕ ਦੀ ਚੋਣ ਕਰੋ। ਜਿਹੜਾ ਚੌੜਾ ਆ ਉਹ ਨਾਸ਼ ਨੂੰ ਜਾਂਦਾ ਹੈ, ਜਿਹੜਾ ਭੀੜਾ ਆ ਉਹ ਜੀਵਨ ਨੂੰ ਜਾਂਦਾ ਹੈ। ਬਹੁਤ ਘੱਟ ਇਹਨੂੰ ਚੁਣਦੇ ਆ। ਬੋਲੋ ਹਾਲੇਲੂਇਆ, ਜ਼ੋਰ ਸੇ ਬੋਲੋ ਹਾਲੇਲੂਇਆ। ਦੋ ਹੀ ਰਸਤੇ ਹਨ। ਬੋਲੋ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ ਹਾਲੇਲੂਇਆ। ਦੋ ਸੁਆਮੀ ਦੀ ਸੇਵਾ ਅਸੀਂ ਨਹੀਂ ਕਰ ਸਕਦੇ, ਦੋ ਮਾਲਕਾਂ ਦੀ ਸੇਵਾ। ਪਹਿਲਾ ਕੁਰਿੰਥੀਆਂ ਦਸ ਅਧਿਆਏ ਉਹਦਾ ਇੱਕੀ ਵਚਨ ਨੂੰ ਅਸੀਂ ਪੜ੍ਹਨ ਦੇ ਲਈ ਜਾ ਰਹੇ ਹਾਂ। ਆਪ ਧਿਆਨ ਸੇ ਸੁਣਨਾ। ਬੋਲੋ ਹਾਲੇਲੂਇਆ। ਸਮਝ ਆ ਰਹੀ ਹੈ ਬਾਈ? ਕਿੰਨੇ ਜਣਿਆਂ ਨੂੰ ਹੱਥ ਖੜੇ ਕਰਿਓ ਇੱਕ ਵਾਰ। ਬੋਲੋ ਹਾਲੇਲੂਇਆ। ਬੜੀ ਵਧੀਆ ਗੱਲ ਆ ਗਈ। ਕਹਿੰਦੇ ਤੁਸੀਂ ਪ੍ਰਭੂ ਦਾ ਪਿਆਲਾ ਨਾਲੇ ਭੂਤਾਂ ਦਾ ਪਿਆਲਾ ਦੋਵੇਂ ਨਹੀਂ ਪੀ ਸਕਦੇ। ਬੋਲੋ ਹਾਲੇਲੂਇਆ। ਪ੍ਰਭੂ ਦਾ ਪਿਆਲਾ ਵੀ ਤੇ ਭੂਤਾਂ ਦਾ ਪਿਆਲਾ ਦੋਵੇਂ ਨਹੀਂ ਪੀ ਸਕਦੇ। ਤੁਸੀਂ ਪ੍ਰਭੂ ਦੀ ਮੇਜ਼ ਨਾਲੇ ਭੂਤਾਂ ਦੀ ਮੇਜ਼ ਦੋਵਾਂ ਦੇ ਸਾਂਝੀ ਨਹੀਂ ਹੋ ਸਕਦੇ। ਇੱਕ ਜਣਾ ਦੋ ਮਾਲਕਾਂ ਦੀ ਸੇਵਾ ਨਹੀਂ ਕਰ ਸਕਦਾ। ਬੋਲੋ ਹਾਲੇਲੂਇਆ। ਹੁਣ ਅੱਜ ਦੇ ਦੌਰ ਵਿੱਚ ਕੀ ਹੈ? ਪ੍ਰਭੂ ਦਾ ਵੀ ਨਾਂ ਆ ਵੀ ਅਸੀਂ ਯਿਸੂ ਦੀ ਬੰਦਗੀ ਕਰ ਰਹੇ ਆ ਤੇ ਨਾਲੇ ਨਾਲੇ ਭੂਤਾਂ ਕੋਲੋਂ ਪੁੱਛਾਂ ਵੀ ਲੈ ਰਹੇ ਆ। ਹਾਲੇਲੂਇਆ। ਵੀ ਦੱਸੀ ਇਹਦੇ ਚ ਕੀ ਹੈ, ਇਹਦੇ ਚ ਕੀ ਹੈ। ਡਬਲ ਪਿਆਲਾ ਹੋ ਗਿਆ ਕਿ ਨਹੀਂ ਬਈ? ਬੋਲੋ ਕਿ ਸਿੰਗਲ ਹੈ? ਤੁਸੀਂ ਦੋਨਾਂ ਦੀ ਮੇਜ਼ ਤੇ ਸਾਂਝੀ ਨਹੀਂ ਹੋ ਸਕਦੇ। ਜਾਂ ਤਾਂ ਪ੍ਰਭੂ ਦੇ ਰਹੋਗੇ ਤੇ ਜਾਂ ਭੂਤਾਂ ਦੇ ਰਹੋਗੇ, ਇੱਕ ਪਾਸੇ ਜਾਣਾ ਪੈਣਾ ਹੈ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ।
ਦੋ ਮਾਲਕ ਪੈਸੇ ਨੂੰ ਵੀ ਕਿਹਾ ਗਿਆ ਹੈ। ਦੋ ਤਰ੍ਹਾਂ ਦੀਆਂ ਬੜੀਆਂ ਚੀਜ਼ਾਂ ਨੇ ਬਾਈਬਲ ਦੇ ਵਿੱਚ ਜਿਹਦੇ ਬਾਰੇ ਅਸੀਂ ਅੱਜ ਸਿੱਖ ਰਹੇ ਹਾਂ। ਬੋਲੋ ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ। ਬਹੁਤ ਸਾਰੇ ਲੋਕ ਧੋਖੇ ਦੇ ਵਿੱਚ ਆ ਜਾਂਦੇ ਹੈ। ਉਹ ਸੋਚਦੇ ਹਨ ਕਿ ਅਸੀਂ ਇਹਨਾਂ ਦੋਨਾਂ ਚੀਜ਼ਾਂ ਦੀ ਸੇਵਾ ਕਰ ਸਕਦੇ ਹਾਂ, ਪਰ ਜਿਹੜੀ ਗੱਲ ਖੁਦਾ ਨੇ ਕਹਿਤੀ, ਉਹ ਨਾ ਉਹ ਮੁਮਕਿਨ ਨਹੀਂ ਹੋ ਸਕਦੀ, ਨਾ ਮੁਮਕਿਨ ਹੀ ਰਹੇ। ਹਾਲੇਲੂਇਆ। ਕਿੰਨੇ ਕਹੀ ਆ? ਯੀਸ਼ੂ ਮਸੀਹ ਨੇ। ਬੋਲੋ, ਕਿੰਨੇ ਕਹੀ ਆ? ਉੱਚੀ ਬੋਲੋ, ਕਿੰਨੇ ਕਹੀ ਆ? ਬੋਲੋ ਹਾਲੇਲੂਇਆ। ਉਹ ਧਰਤੀ ਤੇ ਵੀ ਆਪਣਾ ਖਜ਼ਾਨਾ ਇਕੱਠਾ ਕਰਨਾ ਚਾਹੁੰਦੇ ਆ ਤੇ ਸਦੀਪਕ ਜੀਵਨ ਵੀ ਲੈਣਾ ਚਾਹੁੰਦੇ ਆ। ਨਹੀਂ ਬਣਨੀ ਗੱਲ। ਉੱਚੀ ਬੋਲੋ ਹਾਲੇਲੂਇਆ। ਇਹ ਕਦੇ ਵੀ ਸੰਭਵ ਨਹੀਂ ਹੋ ਸਕਦਾ। ਪ੍ਰਭੂ ਦੇ ਪਿਆਰੇ ਲੋਕੋ, ਬਾਈਬਲ ਦੇ ਵਿੱਚ ਲਿਖਿਆ ਆ, ਜੇ ਤੂੰ ਆਪਣੇ ਉਸ ਮਾਲਕ ਨੂੰ ਪ੍ਰੇਮ ਕਰਨਾ ਹੈ, ਉਹਨੇ ਕਿਵੇਂ ਕਿਹਾ ਆ? ਅੱਧੇ ਦਿਲ ਨਾਲ ਨਹੀਂ, ਥੋੜੇ ਦਿਲ ਨਾਲ ਨਹੀਂ, ਨੱਬੇ ਪਰਸੈਂਟ ਨਾਲ ਨਹੀਂ, ਪੂਰੇ ਦਿਲ ਨਾਲ ਮੈਨੂੰ ਪਿਆਰ ਕਰ। ਬੋਲੋ ਹਾਲੇਲੂਇਆ। ਕਿਹੜੇ ਦਿਲ ਨਾਲ? ਇਹ ਲਿਖਿਆ ਆ ਮਰਕਸ ਬਾਰਾਂ ਅਧਿਆਏ, ਉਹਦੇ ਤੀਹ ਵਚਨ ਦੇ ਵਿੱਚ ਅਸੀਂ ਪੜ੍ਹਦੇ ਹਾਂ ਕਿਸ ਤਰੀਕੇ ਨਾਲ ਉਹਦੀ ਸੇਵਾ ਕਰਨੀ ਹੈ, ਕਿਸ ਤਰੀਕੇ ਨਾਲ ਉਹਨੂੰ ਪ੍ਰੇਮ ਕਰਨਾ ਆ। ਧਿਆਨ ਸੇ ਸੁਣਨਾ, ਬਾਰਾਂ ਅਧਿਆਏ, ਉਸ ਦੇ ਤੀਹ ਵਚਨ ਚ ਮਰਕਸ। ਬੋਲੋ ਹਾਲੇਲੂਇਆ। ਔਰ ਤੂੰ ਪ੍ਰਭੂ ਆਪਣੇ ਪਰਮੇਸ਼ਵਰ ਨੂੰ ਆਪਣੇ ਸਾਰੇ ਦਿਲ ਨਾਲ, ਬੋਲੋ ਬਈ, ਕਿੰਨੇ ਦਿਲ ਨਾਲ? ਕਿ ਅੱਧਾ ਦਿਲ ਸ਼ੈਤਾਨ ਵਾਲੇ ਪਾਸੇ ਕਿਹਾ ਐਵੇਂ ਕਿ ਨੱਬੇ ਪਰਸੈਂਟ ਕਿਹਾ ਹੈ, ਪੰਜਾਹ ਤਾਂ ਨਹੀਂ ਕਿਹਾ? ਸਾਰੇ ਦਾ ਮਤਲਬ ਸੌ। ਬੋਲੋ ਹਾਲੇਲੂਇਆ। ਦੂਜਾ ਨੰਬਰ ਸਾਰੀ ਜਾਨ, ਤੀਜਾ ਨੰਬਰ ਸਾਰੀ ਬੁੱਧ ਤੇ ਚੌਥਾ ਨੰਬਰ ਆਪਣੀ ਸਾਰੀ ਸ਼ਕਤੀ ਨਾਲ ਪਿਆਰ ਕਰ। ਫਿਰ ਤੁਸੀਂ ਉਹਦੀ ਸੇਵਾ ਦੇ ਯੋਗ ਹੋ ਜਾਓਗੇ, ਉਸ ਮਾਲਕ ਦੀ ਸੇਵਾ ਦੇ ਯੋਗ ਹੋ ਜਾਓਗੇ। ਬੋਲੋ ਹਾਲੇਲੂਇਆ। ਜ਼ੋਰ ਸੇ ਬੋਲਾਂਗੇ ਹਾਲੇਲੂਇਆ। ਨਾ ਅੱਧਾ, ਨਾ ਨੱਬੇ ਪਰਸੈਂਟ, ਪੂਰੀ ਸ਼ਕਤੀ ਨਾਲ ਪਿਆਰ ਕਰਨਾ ਆ। ਦੋ ਮਾਲਕਾਂ ਦੀ ਸੇਵਾ ਕਰਨ ਵਾਲਾ ਮਨੁੱਖ ਨਿਹਚਾ ਤੋਂ ਘੁਸ ਜਾਂਦਾ ਹੈ, ਜਿਹੜੀ ਮੈਂ ਗੱਲ ਪਹਿਲੇ ਮਰਕਸ ਦਸ ਦੇ ਸਤਾਰਾਂ ਤੇ ਬਾਈ ਵਿੱਚ ਤੁਹਾਨੂੰ ਦੱਸ ਦਿੱਤੀ ਹੈ। ਉਹ ਨਿਹਚਾ ਤੋਂ ਡਿੱਗ ਜਾਂਦਾ ਆ, ਵਿਸ਼ਵਾਸ ਤੋਂ ਡਿੱਗ ਜਾਂਦਾ ਆ। ਬੋਲੋ ਹਾਲੇਲੂਇਆ।